ਚੱਲ ਠੀਕ ਆ ਫਿਰ ਬੇਬੇ, ਮੈਂ ਵੀ ਨਾਲ ਹੀ ਆਉਂਗਾ ਜਿੱਦੇ ਇਹ ਆਈ ਹੈ। ਪੰਦਰਾਂ ਦਿਨਾਂ ਨੂੰ ਮੈਂ ਤਾਂ ਆਪ ਨਾਲ ਹੀ ਆਊਂ। ਹੈਲੋ ਜੀ, ਸਤਿ ਸ੍ਰੀ ਅਕਾਲ, welcome ਕਰਦੇ ਆ Jass Salina vlog channel ਤੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸੋ ਤੁਹਾਨੂੰ ਇਹ ਜਾਣ ਕੇ ਬਹੁਤ ਜ਼ਿਆਦਾ ਖੁਸ਼ੀ ਹੋਊਗੀ ਕਿ ਤੁਹਾਡੇ ਜੱਸ ਸਿੱਧੂ ਦੀ ਜੂਨ ਸੁਧਰਨ ਜਾ ਰਹੀ ਆ, ਕਿਉਂਕਿ ਘਰ ਵਾਲੀ ਜੂਨ ਦੀਆਂ ਛੁੱਟੀਆਂ ਕੱਟਣ ਪਿੰਡ ਜਾ ਰਹੀ ਆ।
ਹਾਂਜੀ ਹਾਂਜੀ ਦੱਸੋ।
ਵਜਾਓ ਤਾੜੀ ਬੱਚਿਆਂ ਨੂੰ।
ਵੈਸੇ ਨਾ ਮੈਨੂੰ ਜਾਣਾ ਚਾਹੀਦਾ, ਤੁਹਾਨੂੰ ਵੀ ਇੰਨੇ ਨਾ ਪਤਾ ਲੱਗੂਗਾ ਹਨਾ।
ਹਾਂ ਹਾਂ ਹਾਂ, ਵਧੀਆ, ਉਹ ਸਾਹ ਆਊਗਾ ਸੁੱਖ ਦਾ। ਮੈਨੂੰ ਪਹਿਲਾਂ ਪਤਾ ਹੁੰਦਾ, ਪਹਿਲਾਂ ਛੱਡਿਆ ਹੁੰਦਾ। ਪੰਦਰਾਂ ਦਿਨ ਘਾਲੇ ਜੂਨ ਦੇ ਐਵੇਂ, ਪੰਦਰਾਂ ਦਿਨ ਰਹਿ ਗਏ ਆ।
ਪਤਾ ਤਾਂ ਹੈਗਾ ਕਦੋਂ ਦੀਆਂ ਛੁੱਟੀਆਂ ਹੋਈਆਂ, ਸਾਰਾ ਕੁਝ ਪਤਾ, ਬਸ ਆਪਾਂ ਜਾਣਾ ਹੀ ਨਹੀਂ।
ਨਿਬੜਦੇ ਕੰਮ ਆਪਦੇ ਨੀ ਗੇ ਹੈ ਬੁਟੀਕ ਦੇ। ਤੇ ਹੁਣ ਕੀ ਬਣੂਗਾ ਤੇਰਾ ਪੰਦਰਾਂ ਦਿਨ ਲਈ? ਮਨਪ੍ਰੀਤ ਚੱਲੀ ਆ ਪੰਦਰਾਂ ਦਿਨਾਂ ਵਾਸਤੇ ਪਿੰਡ ਨੂੰ।
ਡਿਊਟੀ ਕਰਨੀ ਪੈਣੀ ਸਾਰੇ।
ਪੰਦਰਾਂ ਦਿਨ ਲੱਗ ਜਾਣਗੇ, ਪਹਿਲਾਂ ਆ ਜਾਏਗੀ?
ਪੰਦਰਾਂ।
ਸ਼ੁਕਰ ਆ, ਪੰਦਰਾਂ ਦਿਨ ਸੁੱਖ ਦਾ ਸਾਹ ਲਵਾਂਗੇ। ਮੈਨੂੰ ਇੱਕ ਚੀਜ਼ ਸਮਝ ਨਹੀਂ ਆਉਂਦੀ ਯਾਰ, ਜਦੋਂ ਘਰ ਵਾਲੀਆਂ ਪੇਕੇ ਜਾਂਦੀਆਂ, ਤੁਹਾਡੇ ਨਾਲ ਵੀ ਏਦਾਂ ਹੁੰਦਾ ਕਿ ਇਹ ਸਮਝ ਨਹੀਂ ਆਉਂਦੀ ਵੀ ਖੁਸ਼ੀ ਹੋ ਰਹੀ ਆ ਕਿ ਦੁੱਖ ਹੋ ਰਿਹਾ, ਸਾਲਾ ਮਿਕਸ ਜਿਹਾ ਹੋਇਆ ਵਾ ਕੰਮ।
ਹਾਂਜੀ।
ਸਹੀ ਹੈ ਨਾ ਕਿ ਮੈਨੂੰ ਨਹੀਂ ਲੱਗਦਾ ਏਦਾਂ ਮਿਕਸ ਜਿਹਾ ਹੋਇਆ ਪਿਆ, ਪਤਾ ਨਹੀਂ ਲੱਗਦਾ ਵੀ ਕਿਆ ਕਿ ਦੁੱਖ ਆ, ਨਾ ਨਾ ਹੀ ਖੁਸ਼ੀ ਜੀ ਆ, ਨਾ ਹੀ ਕੋਈ ਇਹ ਵਧੀਆ ਵੀ ਲੱਗਦਾ। ਘੁੱਟਾਂ ਗਲ।
ਘੁੱਟ ਦੋ ਜੇ ਨਹੀਂ ਚਾਹੀਦੀ ਤਾਂ।
ਹਾਂ ਐ ਚਾਹੀਦੀ ਤਾਂ ਹੈ ਨਹੀਂ, ਬਸ ਚੱਲੀ ਆ ਹੁਣ ਤੂੰ। ਠੀਕ ਆ, ਐਸ਼ ਵੀ ਹੋ ਗਈ ਆ ਤਿਆਰ ਤੇ ਛੋਟੀ ਸਾਲੀ ਵੀ ਚੱਲੀ ਜਾਣੀ। ਘਰ ਦੀ ਰੌਣਕ ਅੱਜ ਸਾਰੀ ਕੋਈ ਚੱਲੀ ਆ। ਤੇ ਮੈਂ ਆਉਣਾ ਛੱਡ ਕੇ, ਤੇ ਕੱਲ ਆਏ ਨੇ ਆਪਣੇ ਪੱਥਰ ਲਾਉਣ ਵਾਲੇ ਹਨਾ। ਸੂਟ ਫੇਰ ਨਵਾਂ ਮੇਰੇ ਨਾਲ ਅੱਜ ਇੱਕ ਅੱਗੇ ਆਇਆ ਵਲੌਗ ਕਿਸੇ ਚ। ਲਓ ਮੇਰੀਆਂ ਭੈਣਾਂ, ਨੋਟ ਕਰੀ ਚੱਲਿਓ ਵੀ ਜਿੰਨੇ ਵਲੌਗ ਆ ਸਾਰੇ ਨਵੇਂ ਸੂਟਾਂ 'ਚ ਹੀ ਆ।
ਨਹੀਂ ਆਇਆ ਹੋਣਾ ਬਸ।
ਹੂੰ ਹਜੇ ਮੈਨੂੰ ਹਜੇ ਨਾ ਮੇਰੇ ਨਾਲ ਲੜਦੀ ਆ, ਹਜੇ ਮੈਨੂੰ ਕਹੂਗੀ ਵੀ ਮੈਂ ਸੂਟ ਸਾਟ ਹਜੇ ਮੈਂ ਬਣਾਉਂਦੀ ਨਹੀਂ, ਤੇ ਹਜੇ ਆ ਬਣਾਉਂਦੀ ਨਹੀਂ। ਦੇਖੋ, ਆਪਦੀ ਬੁਟੀਕ ਆ, ਆਪ ਹੀ ਡਿਜ਼ਾਈਨ ਪਾ ਲੈਂਦੇ ਆ। ਕਿਸੇ ਨਾਲ ਸੂਟ ਬਣਾਤਾ, ਕਿਸੇ ਨਾਲ ਸਲਵਾਰ ਬਣਾਤੀ, ਇੱਕ ਦੁਪੱਟਾ ਟਾਈ ਡਾਈ ਕਰਤਾ, ਧਮਕਾ ਹੋ ਗਿਆ, ਡਿਜ਼ਾਈਨਿੰਗ ਪਾਤੀ, ਆਹ ਕਰਤਾ, ਉਹ ਕਰਤਾ।
ਸਾਰਾ ਕੁਝ ਮਿਕਸ ਅਪ ਕਰਤਾ।
ਮੇਰੇ ਤਾਂ ਸਮਝੋ ਬਾਹਰ ਦੀਆਂ ਗੱਲਾਂ ਨੇ ਇਹਦੀਆਂ, ਇਹੀ ਜਾਂਦੇ। ਓਕੇ, ਐਸ਼ ਵੀ ਤਿਆਰ ਹੋਈ ਫਿਰਦੀ ਆ, ਮਿਲਾਉਣੇ ਆ ਤੁਹਾਨੂੰ।
ਅਸੀਂ ਸਾਰੇ ਹੋ ਗਏ ਰੈਡੀ, ਹੁਣ ਆਪਾਂ ਜਾਣਾ ਹੈ।
ਹੂੰ ਬੇਬੇ ਵੀ ਟੇਢੀ ਹੋਈ ਪਈ ਬੈੱਡਾਂ ਤੇ, ਉਹ ਅੱਜ ਰੌਣਕ ਚੱਲੀ ਨਾ ਕਰਦੀ।
ਸਮਾਨ ਅਸੀਂ ਰੈਡੀ ਕਰਨਾ ਸਾਰਾ।
ਹੂੰ ਠੀਕ ਹੈ, ਜ਼ਿੰਮੇਵਾਰੀ ਸਾਰੀ ਬੇਬੇ ਦੀ ਆ ਜਾਣੀ ਅੱਜ ਤੋਂ। ਹੂੰ ਅੱਗੇ ਜ਼ਿੰਮੇਵਾਰੀ ਵੰਡੀ ਸੀ, ਹੁਣ ਸਾਰੀ ਬੇਬੇ ਦੀ ਆ ਜਾਣੀ। ਐਸ਼ ਨੂੰ ਬੁਲਾਉਣੇ ਤੁਹਾਨੂੰ, ਆਜੋ। ਲਓ ਜੀ, ਮੇਰੇ ਪੁੱਤ ਨੂੰ ਮਿਲੋ। ਇਹ ਆ ਮੇਰੀ ਲਾਈਫ ਲਾਈਨ, ਠੀਕ ਆ। ਇਹ ਆ ਪੁੱਤ ਮੇਰਾ ਕਾਕਾ ਨਿੱਕਾ ਜਿਹਾ। ਹੂੰ ਸੌਫਟ ਜਿਹਾ ਸੂਟ ਪਾਇਆ ਇਹਨੇ ਵੀ। ਤੇ ਜਾ ਰਹੇ ਆ ਆਪਾਂ ਨਾਨਕਿਆਂ ਨੂੰ ਐਸ਼ ਦੇ, ਹਨਾ। ਐਸ਼ ਕਿੱਥੇ ਚੱਲੇ? ਚੀਦੇ ਚੱਲੇ ਆ।
ਹੂੰ।
ਤੇ ਮੇਰਾ ਜੀ ਨਹੀਂ ਲੱਗਣਾ ਤੇਰੇ ਬਿਨਾਂ।
ਹੈਂ, ਮੈਂ ਕੀ ਕਰੂੰਗਾ, ਮੈਂ ਕਿਹਦੇ ਨਾਲ ਖੇਡਿਆ ਕਰੂੰਗਾ? ਫਿਰ ਮੈਂ ਤਾਂ ਸ਼ੈਂਕੀ ਦੇ ਨਾਲ ਪੈ ਜਾਇਆ ਕਰਨਾ। ਫਿਰ ਮੇਰਾ ਇੱਕ ਪੁੱਤ ਉਹ ਰਹਿ ਗਿਆ, ਇੱਕ ਤੂੰ ਆ ਤੇ ਇੱਕ ਮੇਰਾ ਪੁੱਤ ਉਹ ਆ, ਦੋ ਮੇਰੇ ਪੁੱਤ ਆ, ਇੱਕ ਸ਼ੈਂਕੀ ਆ। ਸ਼ੈਂਕੀ ਐਸ਼ ਨੂੰ ਬਹੁਤ ਪਿਆਰਾ, ਐਸ਼ ਬਹੁਤ ਜ਼ਿਆਦਾ ਪਿਆਰ ਕਰਦੀ ਸ਼ੈਂਕੀ ਨੂੰ। ਮਨਪ੍ਰੀਤ ਨੂੰ ਕੁੱਤੇ ਚੰਗੇ ਨਹੀਂ ਲੱਗਦੇ। ਮੈਂ ਤੇ ਐਸ਼ ਸਾਰੇ ਅਸੀਂ ਦੋਨਾਂ ਨੇ, ਕੁਦਰਤ ਹੁੰਦੀ ਆ ਇਹ, ਕਿਸੇ ਨੂੰ ਇੰਟਰਸਟ ਪੰਜ ਛੇ ਜਾਨਵਰਾਂ 'ਚ ਜ਼ਿਆਦਾ ਹੁੰਦਾ। ਐਸ਼ ਨੂੰ ਬਿਲਕੁਲ ਮੇਰੇ ਤੇ ਗਈ ਆ ਇਹ। ਇਹਨੂੰ ਕੋਈ ਵੀ ਆ ਡੱਡੂ, ਕੀੜੀ, ਕੋਈ ਗੰਡੋਆ, ਜਿਹੜੀ ਚੀਜ਼ ਮਰਜ਼ੀ ਇਹਦੇ ਹੱਥ ਤੇ ਰੱਖ ਦਿਓ, ਇਹਨੇ ਉਹੀ ਫੜ ਲੈਣੀ ਹੈ, ਇਹਨੂੰ ਬਿਲਕੁਲ ਨਹੀਂ ਹੁੰਦਾ। ਤੇ ਮਨਪ੍ਰੀਤ ਥੋੜ੍ਹੀ ਸੂਕ ਮੰਨਦੀ ਹੈ। ਸ਼ੈਂਕੀ ਬਸ ਜਾਨ ਆ ਇਹਦੀ, ਹੇਠ ਉੱਤੇ ਕੁੜੀ ਜਾਂਦੇ ਰਹਿੰਦੇ, ਉਹ ਇਹਦਾ ਜੂੜਾ ਖਿੱਚ ਕੁਛ ਕਰ ਹਨਾ। ਸਾਰੇ ਇਹਨੇ ਬੱਚੇ ਵੇਖ ਕੇ ਉਹਨੇ ਕਬੂਤਰਾਂ ਦੇ, ਮੇਰੇ ਪੁੱਤ ਨੇ ਸਾਰੇ ਬੱਚੇ ਦੇਖਣੇ ਆ ਵੀ ਕਿਹੜੇ ਨੇ ਬੱਚੇ ਨਵੇਂ ਕੱਢੇ ਆ, ਕਿਹਨੇ ਆਂਡੇ ਦਿੱਤੇ ਆ। ਜੇ ਕਿਸੇ ਦਾ ਬੱਚਾ ਉੱਥੇ ਗਾਂਹ ਪਿਛਾਂਹ ਨਿਕਲ ਗਿਆ ਨੇ, ਆ ਕੇ ਮੈਨੂੰ ਦੱਸਣਾ ਡੈਡੀ ਜੀ ਵੀ ਉਹ ਉੱਥੇ ਬੱਚਾ ਸੀਗਾ, ਗਾਂਹ ਪਿਛਾਂਹ ਹੋ ਗਿਆ, ਇਹਨੂੰ ਸਾਰਿਆਂ ਦਾ ਪਤਾ ਹਨਾ। ਤੇ ਮੰਮੀ ਨੇ ਇਹਦੀ ਬੈਲਟ ਅੱਜ ਨਵਾਂ ਸੀਗਾ, ਬੈਲਟ ਥੋੜ੍ਹੀ ਜਿਹੀ ਵੱਡੀ ਸੀ ਤੇ ਨਾ ਦਾਦੀ ਤੋਂ ਸਹੀ ਕਰਵਾਈ ਹੈ ਬੈਲਟ। ਹੁਣ ਲਾ ਕੇ ਹੁਣ ਆਪਾਂ ਲੈ ਕੇ ਜਾਣਾ ਇਹਨੂੰ, ਚਿੱਦੇ ਛੱਡ ਕੇ ਮੁੜ ਆਉਣਾ। ਕੱਲ੍ਹ ਨੂੰ ਪੱਥਰਾਂ ਨੇ ਆ ਜਾਣਾ ਤੇ ਚੁਬਾਰੇ ਵਿੱਚ ਕੁਛ ਸਮਾਨ ਪਿਆ ਆਪਾਂ ਉਹ ਵੀ ਕੱਢਣਾ, ਤੇ ਫਿਰ ਮੈਨੂੰ ਤਾਂ ਮੁੜਨਾ ਪੈਣਾ ਜਲਦੀ। ਇਹ ਹੁਣ ਆਉਣਗੇ ਪੰਦਰਾਂ ਦਿਨਾਂ ਨੂੰ, ਤੇ ਅੱਜ ਛੱਡ ਕੇ ਮ- ਅੱਜ ਤਾਂ ਮੈਨੂੰ ਪਤਾ ਇਹਨਾਂ ਨੇ ਆਉਣ ਨਹੀਂ ਦੇਣਾ, ਮੈਨੂੰ ਸੁਬਾਹ ਸੁਬਾਹ ਜਲਦੀ ਆਉਣਾ ਪੈਣਾ ਹਨਾ। ਚਲੋ ਫਿਰ, ਹਾਂ ਤਿਆਰੀ ਆ, ਇਹਦੀ ਬੈਲਟ ਲਾ ਕੇ ਬਣ ਗਈ ਆ।
ਲੋ, ਐਸ਼ ਦੀ ਬੈਲਟ ਬਣ ਗਈ। ਐਸ਼ ਦਾ ਥੋੜਾ ਜਿਹਾ ਸਿਰ ਠੀਕ ਕਰਨਾ, ਉਹ ਮੈਂ ਇਹਦੇ ਹੇਅਰ ਸਟਾਈਲ ਜਿਹਾ ਕਰਦਾ ਠੀਕ।
ਹੂੰ ਤੇ ਕੋਰੀਅਰ ਅੱਜ ਫੇਰ ਉਵੇਂ ਕੱਢਣੇ ਆ ਹਨਾ।
ਸੋ ਮੈਂ ਕੋਰੀਅਰ ਕਰਕੇ, ਮੈਂ ਕਿਹਾ ਸਾਰੀ ਤਿਆਰੀ ਕਰਕੇ ਫੇਰ ਹੀ ਜਾਊਂਗੀ।
ਜਾਣ ਤੋਂ ਪਹਿਲਾਂ ਲੈ ਇਹ ਵੀ ਆ ਗੱਲ, ਤੇਰੀਆਂ ਗੱਲਾਂ ਕਰਦੇ ਸੀ ਮੁੱਕੋ। ਉਹ ਮੁੱਕੋ ਐ ਚੱਲੀ ਆ, ਤੇਰਾ ਹੁਣ ਜੀ ਨਹੀਂ ਲੱਗਣਾ ਇਹਦੇ ਬਿਨਾਂ। ਹੈ ਮੁੱਕੋ, ਉਹ ਮੁੱਕੋ ਸ਼ੈਂਕ
ਤੇ ਸਾਈਡ ਦੇ ਮੜ
ਆ ਇੱਧਰ ਦੇਖੋ ਛੋਟੀ ਸਾਲੀ ਆਇਆ, ਤੂੰ ਵੀ ਆਇਆ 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 ਆਇਆ, ਇਹ ਵੀ ਚੱਲੀ ਅੱਜ ਨਾਲ ਹੀ।
ਨਾਲ ਹੀ ਜਾਊਂਗਾ।
ਹੂੰ ਇਹ ਤੂੰ ਰਹਿ ਬਾਈ ਤੇ ਫਿਰ ਰੌਣਕ ਸਾਰੀ ਚੱਲੀ ਆ, ਫਿਰ ਮੇਰਾ ਜੀ ਨੀ ਲੱਗਣਾ ਇਕੱਲੇ ਦਾ।
ਨਾਲ ਹੀ ਜਾਊਂਗਾ।
ਤੈਨੂੰ ਰੱਖ ਲਈਏ ਇੱਥੇ?
ਨਾ।
ਹਾਂ ਤੇ ਲੜਾ ਮੈਂ ਲੜੂੰ ਕਿਹਦੇ ਨਾਲ?
ਜੀ ਨਾ ਮਰਜੀ ਲੜ।
ਆਇਆ ਲੜਨਾ ਤਾਂ ਹੁਣ ਵੀ ਵੇਖ ਲਾ ਹੁਣ।
ਮੈਂ ਕਾਹਤੋਂ ਲੜਾਂ?
ਇਹ ਸਾਰੀ ਦਿਹਾੜੀ ਮੁੱਕੇ ਮਾਰ ਮਾਰ ਭੱਜੀ ਜਾਂਦੀ ਰਹਿੰਦੀ ਮੇਰੇ, ਪਤਾ ਨਹੀਂ ਮੇਰਾ ਕੀ ਦੇਣਾ ਲੜਾਈ ਦੀ ਪੰਡ।
ਤੇ ਤੁਸੀਂ ਨਾ ਭਜਾਇਆ ਕਰੋ ਉਹਨੂੰ।
ਇਹ ਫਿਰ ਬਲੱਡ ਬਲੱਡ ਲੈਣ ਦਾ ਇੱਕ ਹੀ ਆ ਨਾ ਫਿਰ ਲੜਾਈ।
ਮੈਨੂੰ ਭਜਾਉਂਦੇ ਰਹਿੰਦੇ ਆ ਫਿਰ।
ਆਵੇ ਆਵੇ ਆ ਲੜਾਈ ਲੜਨ ਵਾਲੀ ਜਿਹੜੀ ਹੈਗੀ ਹੈ, ਬਲੱਡ ਲੈਣ ਦਾ ਇੱਕ ਹੀ ਆ। ਲੜਾਕੀ ਉਹ ਵੀ ਬਹੁਤ ਆ, ਇਹ ਵੀ ਬਹੁਤ ਲੜਦੀ ਆ।
ਆਪਾਂ ਵੀ ਬਹੁਤ ਲੜਦੇ ਆ।
ਭੋਲੇ ਚਿਹਰੇ ਤੇ ਨਾ ਜਾਓ। ਹੂੰ ਜੰਗਲੀ ਬਿੱਲੀ ਆ ਇਹ।
ਹਾਂ, ਤੇ ਜੀਜੂ ਵੀ ਹਮ, ਬਹੁਤ ਜ਼ਿਆਦਾ ਹੀ ਲੜਦੇ ਆ।
ਮੈਂ ਵੀ ਉਹ ਲੜਦਾ, ਮੈਂ ਬਈ ਸ਼ਰੀਫ ਬੰਦਾ ਯਾਰ, ਆਪਾਂ ਆਪਾਂ ਲੜਨ ਵਾਲੇ ਬੰਦੇ ਕਿੱਥੇ।
ਹਾਂ। ਅੱਛਾ ਜੀ।
ਐਸ਼ ਮੈਂ ਨਹੀਂ ਲੜਦਾ ਨਾ। ਹੂੰ ਠੀਕ ਆ, ਚਲੋ ਫਿਰ ਗਰਮੀ ਆ ਗਈ, ਮੈਂ ਗੱਡੀ ਸਟਾਰਟ ਕਰਦਾ।
ਵਿੰਗੀ ਤਾਂ ਨਹੀਂ ਹੋਈ ਪੋਨੀ? ਸਹੀ ਹੈ ਇਹਦੀ, ਵਿੰਗੀ ਲੱਗਦੀ ਆ।
ਹੂੰ।
ਨਹੀਂ ਦੀਦੀ, ਸਹੀ ਆ।
ਚਲੋ ਫਿਰ ਗੱਡੀ ਸਟਾਰਟ ਕਰਕੇ ਸ਼ੈਂਕੀ ਬਾਈ ਕਰ ਦੋ ਫਿਰ, ਐਸ਼ ਚੱਲੀ ਆ।
ਹਾਂ, ਲੱਗਦਾ ਥੋੜਾ ਜਿਹਾ ਵਿੰਗੀ ਆ।
ਹੂੰ
ਕਨਾ ਜਿਹਾ।
ਇਹ ਬੰਨ ਦੋ, ਇਹ ਰਹਿਣ ਦੇ, ਮੈਂ ਤਾਂ ਕਹਿੰਦਾ ਸਿੱਟ ਦੇਈਏ ਇਹਨੂੰ ਕਿ ਬੰਨਣਾ। ਕਿੰਨਾ ਕਿੰਨਾ ਫਿਕਰ ਐ ਇਸ ਨੂੰ ਬੈਲਟ ਦਾ।
ਹੂੰ ਹੂੰ
ਚਲੋ ਫਿਰ। ਓਏ ਹੋਏ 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 ਹੋਏ, ਮੈਨੂੰ ਨੱਪ ਲਿਆ ਸਾਰੇ ਟੱਬਰ ਨੇ ਆ ਕੇ।
ਐਸ਼ ਉੱਧਰ ਆ ਪੁੱਤ, ਆਪਾਂ ਇੱਥੇ ਨਹੀਂ ਬੈਠ ਸਕਦੇ।
ਚਲੋ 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 ਚਲੋ
ਇੱਥੇ ਤਾਂ ਬਾਹਰ ਹੀ
ਆ ਜਾਓ ਆ ਜਾਓ।
ਚਲੋ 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 ਚਲੋ।
ਗਰਮੀ ਆ, ਅੱਗ ਲਾ
ਆਇਆ ਭੱਜ ਕੇ ਐਸ਼, ਲੇਟ ਹੋ ਗਈ ਫਿਰ।
ਗੱਡੀ ਸਟਾਰਟ ਕਰ ਦਈਏ, ਮਾੜੀ ਠੰਡੀ ਹੋ ਜੂ ਦੇਰ ਤੱਕ, ਨਾ ਥੋੜੀ ਜਿਹੀ ਗਰਮ ਹੋ ਜੂਗੀ।
ਆਫਿਸ ਤੱਕ ਹੀ ਸਟਾਰਟ ਕਰੋ, ਉਹਨਾਂ ਟਾਈਮ ਅਸੀਂ ਆ ਗਏ। ਹੁਣੇ ਤੈਨੂੰ ਫੜਾਈ ਸੀ ਬੋਤਲ, ਮੇਰੀ ਬੋਤਲ ਕਿੱਥੇ ਗਈ? ਹਾਏ ਹਾਏ, ਐਸ਼ ਨੇ ਇੰਨਾ ਕੰਮ ਖਰਾਬ ਕਰਦੀ ਹੈ। ਕਿੱਥੇ ਰੱਖੀ ਆ?
ਤੂੰ ਨਾਲ ਲੈ ਕੇ ਆਇਆ ਸੀਗਾ।
ਤੈਨੂੰ ਫੜਾਈ ਸੀ ਅੱਜ ਬੋਤਲ
ਐਸ਼ ਕੋਲੇ ਹੀ ਆ, ਜਾਣ ਕੇ ਕਰਦਾ ਨਾ।
ਹੈਂ?
ਹੱਸੀ ਜਾਂਦੀ ਆ।
ਐ ਨਾ ਤਾਂ ਕਰ ਵੀ ਐਸ਼, ਐਸ਼ ਮੈਨੂੰ ਬੋਤਲ ਫੜਾਤੀ ਪੁੱਤ, ਮੈਂ ਗੱਡੀ 'ਚ ਰੱਖਤੀ ਆ।
ਉਹਦੀ ਜਾਨ ਨਿਕਲ ਗਈ।
ਡਰ ਗਈ ਸੀ ਹੈਂ?
ਨਹੀਂ ਡਰਿਆ ਨਹੀਂ, ਇਹ ਬੜਾ ਸਿਆਣਾ ਪੁੱਤ ਆ ਹਨਾ ਮੇਰਾ, ਬਾਲਾ ਸੋਹਣਾ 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 ਬੇਬੀ ਹੈ।
ਚਲੋ ਫਿਰ ਲੇਟ ਕਾਹਤੋਂ ਹੁੰਨੇ ਆ?
ਹਮ ਚਲੋ ਸਮਾਨ ਚੱਕੋ, ਤੁਸੀਂ ਤਾਂ ਇੱਥੇ ਆ ਕੇ ਖੜ ਗਏ, ਉਧਰ ਸਮਾਨ ਵੀ ਕਿੰਨਾ ਪਿਆ ਹੈ, ਤਾਂ ਅਸੀਂ ਇੱਕ ਦੋ ਗੇੜੇ ਲਾਤੇ ਆ।
ਲੈ ਤੇ ਨਹੀਂ ਇਹ ਸਮਾਨ ਇੰਨਾ ਪੇਕੇ ਜਾਣ ਲੱਗੇ ਇੰਨਾ ਕਦੋਂ ਢੋਣੀਆਂ ਹੀ ਮੁੜਨਾ ਇਹਨਾਂ ਦਾ ਸੀ। ਪੱਕੀ ਤੇ ਨਹੀਂ ਚੱਲੀ ਕਿਤੇ
ਵਾਹ ਵਾਹ ਵਾਹ, ਦਿਨ ਲਾ ਕੇ ਆਉਣੇ ਨਾ, ਵਾਹ ਵਾਹ ਸੂਟ ਲੈ ਕੇ ਚੱਲੀ ਆ।
ਹੈਂ?
ਚੱਲਿਆ ਮੈਂ ਉਹ ਵਾਲਾ ਕੁੱਤੇ ਚੱਕਣਾ।
ਨਹੀਂ ਚੱਕਣਾ ਕਬੂਤਰ, ਉਹ ਕਬੂਤਰ ਵਾਰਾ ਆਇਆ ਪੁੱਤ ਆਪਣੇ ਕੋਠੇ ਤੇ ਬੈਠਾ ਤੇ ਇਹਨੇ ਡਾਤਾ, ਆਪਾਂ ਖੁੱਡੇ 'ਚ ਤਾੜਨਾ ਸੀਗਾ। ਹੁਣ ਆਪਣੇ ਕਬੂਤਰ ਉਹ ਉਹ ਜਿਹੜਾ ਉੱਤੇ ਬੈਠਾ ਲੱਕਾ ਕਬੂਤਰ ਆਇਆ ਹੋਇਆ ਉਹ ਕਿਸੇ ਦਾ, ਤੇ ਪਰ ਉਹ ਤਾਂ ਉੱਡ ਕੇ ਬਹਿ ਜਾਂਦਾ, ਉਹਦੀ ਰੀਸ ਨਾਲ ਆਪਣੇ ਹੀ ਬਹਿਣ ਲੱਗ ਜਾਣਗੇ।
ਤੇ ਤੁਸੀਂ ਮੈਨੂੰ ਦੱਸਿਆ ਕਾਹਤੋਂ ਨਹੀਂ?
ਮੈਨੂੰ ਐਂ ਜੇ ਆਪਣੇ ਕਬੂਤਰਾਂ 'ਚ ਉਹ ਰਲ ਜਾਵੇ ਨਾ, ਤੇ ਉਹਦੀ ਰੀਸ ਨਾਲ ਆਪਣੇ ਤਾਂ ਬੈਠਣ ਲੱਗ ਜਾਣਗੇ ਤੇ ਸੋਹਣੇ ਲੱਗਣਗੇ ਤਾਂ ਬੈਠੇ। ਹੁਣ ਇਹ ਵਿਹੜੇ 'ਚ ਹੀ ਰਹਿੰਦੇ ਆ, ਠੀਕ ਹੈ ਨਾ? ਜੇ ਉਹ ਆਪਣੇ ਕਬੂਤਰਾਂ ਦੇ ਵਿੱਚ ਰਲ ਜੇ ਆ ਕੇ, ਉਹ ਵਿਹੜੇ 'ਚ ਉੱਡ ਕੇ ਇਕੱਲੇ ਹੀ ਆਇਆ ਬੈਠਾ ਸੀਗਾ।
ਮੈਂ ਉਹ ਉਹ ਲੈਣਾ ਮਾ ਉਹ ਮੈਂ
ਆ ਉਤਰੂਗਾ ਥੱਲੇ, ਉਤਰੂਗਾ ਥੱਲੇ ਆਪੇ ਵੇਖ ਕੇ ਉਹ।
ਕੁੱਤਾ ਲੈਣਾ, ਕੁੱਤਾ।
ਨਹੀਂ ਪੁੱਤ ਰਹਿਣ ਦੇ, ਚੱਲ ਗਈ।
ਅੱਜ ਉਹਨਾਂ ਨੂੰ ਆਪਾਂ ਸਮਾਨ ਲੈ ਕੇ ਆਈਏ।
ਚਲੋ ਸਾਰਾ ਸਮਾਨ ਚੱਕ ਲੈ, ਬਸ ਤੁਹਾਡਾ ਐਡਾ ਵੱਡਾ ਸਾਰੀ ਟੈਚੀ ਰਹਿ ਗਿਆ।
ਚਲੋ ਐਸ਼,
ਚਲੋ ਚਲੋ ਚਲੋ, ਚੱਕ ਚੱਲੀਏ ਚੱਲੀਏ, ਇੱਕ ਵੱਜ ਗਿਆ।
ਐਸ਼
ਮੋਗੇ ਵੀ ਕੰਮ ਕਰਨੇ ਆ, ਮੈਂ ਮੁੜਨਾ ਵੀ ਆ ਛੱਡ ਕੇ ਤੁਹਾਨੂੰ।
ਹਾਏ ਹਾਏ ਹਾਏ, ਮੁੜਨਾ ਤੁਸੀਂ ਆ ਗਏ।
ਹੋਰ ਮੁੜ ਹੀ ਆਉਣਾ ਮੈਂ, ਲਾ ਆਉਣਾ ਤੁਹਾਨੂੰ ਉੱਥੇ ਛੱਡ ਕੇ ਮੁੜ ਆਉਣਾ। ਹੈਂ ਹੋਰ ਕੀ, ਆ ਕੇ ਆਰਾਮ ਦੀ ਜ਼ਿੰਦਗੀ ਬਤੀਤ ਕਰਨੀ ਸ਼ੁਰੂ ਕਰਾਂ ਮੈਂ।
ਚਲੋ ਠੀਕ ਹੈ, ਇੱਥੇ
ਤੁਸੀਂ ਇੱਕ ਵੀ ਡੱਕਾ ਹਿਲਾ ਸਕਦੇ ਹੋ? ਪਹਿਲਾਂ ਗੱਲ ਦੱਸੋ।
ਡੱਕਾ ਲਾ, ਡੱਕਾ ਹਿਲਾਉਣ ਨੂੰ ਕੀ ਆ?
ਹਾਂ,
ਮੈਂ ਟਾਹਣੇ ਦੇ ਟਾਹਣੇ ਹਿਲਾ ਦੇ ਤੂੰ ਡੱਕੇ, ਮੈਂ ਟਾਹਣੇ ਦੇ ਟਾਹਣੇ ਹਿਲਾ ਦੇ ਤੂੰ ਡੱਕੇ ਦੀ ਗੱਲ ਕਰਦੀ ਆ।
ਕਰ ਹੀ ਨਹੀਂ ਸਕਦੇ ਦੀਦੀ ਮੈਂ।
ਲੈ ਐਸ਼ ਨੂੰ ਫੜਾਓ ਪਹਿਲਾਂ, ਕੱਲੀ ਨੇ ਰੋੜ ਕੇ ਲੈ ਜਾਣਾ ਸੀ, ਕੱਲੀ ਨੂੰ ਹੀ ਫੜਾਓ।
ਐਸ਼ ਲੈ ਕੇ
ਹਨਾ ਐਸ਼?
ਐਸ਼ ਨੂੰ ਕਿੰਨਾ ਚਾਅ ਐਸ਼ ਹੈ ਨਾਨਕੇ ਜਾਣ ਦਾ, ਐਸ਼ ਨੂੰ ਕਿੰਨਾ ਚਾਅ ਵਾ।
ਹਾਏ ਐਸ਼, ਤੂੰ ਐਂ ਤੁਰਦਾ ਹੁੰਦਾ ਟੈਚੀ ਲੈ ਕੇ ਜਿਵੇਂ ਜਹਾਜ਼ ਤੇ ਬਹਿਣਾ ਹੁੰਦਾ ਹਨਾ। ਠੰਡਾ ਠੰਡਾ
ਐਸ਼ ਚੱਲੀ ਓਏ। ਲਓ ਜੀ, ਬਾਏ ਬਾਏ ਇੰਡੀਆ ਹੋ ਗਿਆ, ਬਾਏ ਬਾਏ ਸਲੀਣੇ ਦੀ ਧਰਤੀ।
ਐਸੇ ਹੀ ਕਿੰਨਾ ਠੰਡਾ
ਐਸ਼ ਕਿੰਨੇ ਦਿਨਾਂ ਬਾਅਦ ਆਉਣਾ ਹੁਣ? ਕਿਆ ਫਿਰ ਦਾਦੀ ਨੂੰ ਮੂਹੀ ਕਰ ਲੈ ਇੱਕ, ਦਾਦੀ ਨੂੰ ਮੂਹੀ ਕਰ ਲੈ ਇੱਕ।
ਹੈ। ਲਿਆ
ਏ ਆ ਦਾਦੂ ਨੂੰ ਮਿਲਿਆ ਹੀ ਹੈ, ਮਿਲਿਆ ਹੀ ਦਾਦੂ ਨੂੰ। ਚੱਲ ਗਏ ਫਿਰ।
ਪੁਲਸੀ ਵਾਲੇ ਨੂੰ ਮਿਲੀ ਆ ਪਤਾ ਨਹੀਂ।
ਹੂੰ
ਕੁਲਫੀ ਨੂੰ ਤਾਂ ਕਹਿੰਦੇ।
ਲੈ ਇਹ ਇਹ ਲੈ ਕੇ ਡੱਗਣਾ ਭਈ ਹੁਣ। ਉਹ ਉੱਡ ਕੋਈ ਐਸ਼ ਆ, ਉੱਡਾ ਹੀ ਇਹਦਾ ਇਹ ਫੜਿਆ ਹੋਇਆ।
ਹਮ, ਪਤਾ ਹੈ ਪਊਏ ਲੱਗੇ ਕਰਕੇ ਆ।
ਹੱਥ ਨਹੀਂ ਲਾਉਣ ਦੇ ਕਿ ਮੈਂ ਆਪੇ ਵਾਉਂਗੀ। ਠੀਕ ਆ, ਚੱਲ ਠੀਕ ਆ ਫਿਰ ਬੇਬੇ, ਮੈਂ ਵੀ ਨਾਲ ਹੀ ਆਉਂਗਾ ਜਿੱਦੇ ਇਹ ਆਈ
ਜਦੋਂ ਮਰਜ਼ੀ ਆਈ।
ਹੈ। ਪੰਦਰਾਂ ਦਿਨਾਂ ਨੂੰ ਮੈਂ ਤਾਂ ਆਪ ਨਾਲ ਹੀ ਆਊਂ ਹੈ।
ਆਹੋ।
ਸਹੀ ਆ, ਮੈਂ ਕਿਹਾ ਜਾਇਆ, ਮੇਰੀ ਵੀ ਜੂਨ ਸੁਧਰੇ ਮਾੜੀ ਜਿਹੀ, ਦਸ ਦਿਨ ਮੈਂ ਵੀ ਸੌਖੇ ਕੱਟਾਂ।
ਫੇਰ ਕਿਆ
ਲੜੀ ਜਾਂਦੀ ਰਹਿੰਦੀ ਸਾਰੀ ਤੇਰੀ ਬੇਬੇ ਇਹ।
ਗਰਮੀ ਬੜੀ ਪੈਂਦੀ ਕਰਕੇ
ਗਰਮੀ ਜ਼ਿਆਦੇ ਆ ਉਧਰ, ਇਹ ਤਾਂ ਖਾ ਜਾਂਦੀ ਆ।
ਧੁੱਪੇ ਧੁੱਪੇ ਤੁਰੇ ਫਿਰਦੇ ਆ ਫਿਰ।
ਇਹ
ਆਪਾਂ ਤਾਂ ਲੜਦੇ ਹੀ ਨਹੀਂ।
ਦਿਮਾਗ ਬਾਹਲੇ ਪਾਸੇ ਆ।
ਪਾਪਾ, ਹੁਣ ਮੈਨੂੰ ਉਹ ਫੜ ਕੇ ਦਿਓ।
ਉਹ ਕਿੱਥੇ ਆ?
ਲੈ ਆ ਪਾਣੀ ਚ ਹੀ ਨਹਾਈ ਜਾਂਦੇ।
ਉਹ ਤਾਂ ਉੱਡ ਗਿਆ ਲੱਗਦਾ ਮੈਨੂੰ ਤਾਂ ਲੱਗਦਾ ਕਿ ਹੈਗਾ ਨਵਾਂ ਕਬੂਤਰ ਐ।
ਕਿਹੜਾ ਆ ਪਾਣੀ ਚ ਨਹਾ ਕੇ ਗਏ ਵੇ ਨਾ
ਉਹ ਉਹ ਮਾਂ ਨਵਾਂ ਕਬੂਤਰ ਆਇਆ, ਉਹ ਪੂੰਝੇ ਦੇ ਰੰਗ ਲੱਗਾ ਜੀ ਉਹ ਵਾਲਾ। ਠੀਕ ਆ, ਚੱਲੀਏ।
ਉਹ ਆਪਣੀ ਨਹਾਈ ਕਿਤੇ ਆ ਗਿਆ।
ਮੈਨੂੰ ਤਾੜ ਦੇ ਕਬੂਤਰ ਤਾੜਦਾ ਮੈਂ, ਆਹ ਰੱਖ ਦਈਏ ਫਿਰ, ਇਹ ਨਾ ਬਿੱਲੀ ਖਾ ਜੇ ਮਗਰੋਂ।
ਇਹਦੇ ਚ ਨਹਾ ਕੇ ਜਾਂਦੇ ਆ ਨਾ।
ਆ ਡਿੱਗੀ ਚ ਵੇਖ ਲਓ, ਆਹ ਸਾਰੇ ਪਹਿਲਾਂ ਕੋਰੀਅਰ ਕੱਢਣੇ ਆ ਆਪਾਂ ਤੇ ਇਹ ਟਿਕ ਜੂ ਹੁਣ।
ਆਹ ਸ਼ਰਟ ਤੇ ਕਿਹਦੀ ਪਈ ਹੈ?
ਕਿੰਨਾ ਸਮਾਨ ਪਿਆ।
ਆਹ ਤਾਂ ਤੁਸੀਂ ਨਿੱਕੇ ਨਿੱਕੇ ਜਿਹੇ ਝੋਲੇ ਬਾਹਲੇ ਕਰ
ਇਹ ਮੂਹਰੇ ਰੱਖ ਲਈਏ ਆਪਾਂ।
ਉਹਦੇ ਤੇ ਵਿੱਚ ਰੱਖ ਲਓ, ਉਹਦੇ ਤੇ ਸੀਟ ਤੇ
ਆਪਾਂ ਆ ਫੜੀ ਫਿਰ ਕੋਈ ਨੀ।
ਮੂਹਰੇ ਵੀ ਪਏ ਆ।
ਸੀਟ ਤੇ ਰੱਖ ਲਓ।
ਇਹ ਮੰਮਾ ਵਿੱਚ ਕੋਰੀਅਰ ਅਲੱਗ ਅਲੱਗ ਪਾਏ ਆ।
ਕਿੰਨੇ ਕੋਰੀਅਰ ਕੱਢਣੇ ਆ?
ਤਿੰਨ ਤੇ ਚਾਰ ਸੱਤ ਕੋਰੀਅਰ ਹੋ ਗਿਆ ਜੀ। ਯਾਰ
ਬਾਕੀ ਕੱਪੜੇ ਦੇਣੇ ਆ।
ਠੀਕ ਹੈ ਵੇ, ਧਿਆਨ ਰੱਖੀ, ਲੜੀ ਨਾ ਬਾਪੂ ਨਾਲ ਮਗਰੋਂ,
ਕਾਹਦਾ? ਹਾਂ, ਤੇ ਬਾਪੂ ਨੂੰ ਵੀ ਨਾਲ ਹੀ ਭਾਲਾਂਗੇ।
ਠੰਡੇ ਰਿਹਾ ਕਰਵਾਉਣਾ ਜਾ।
ਹੂੰ, ਬਾਪੂ ਨੂੰ ਬਾਪੂ ਨੂੰ ਵੀ ਨਾਲ ਹੀ ਲੈ ਜਾ ਗੱਡੀ ਤੇ।
ਬਾਪੂ ਨੂੰ ਲੈ ਜਾਈਏ ਨਾਲ। ਨਵਾਂ ਕਬੂਤਰ ਲਓ ਜੀ, ਐਸ਼ ਦੇ ਕੋਲੇ ਆ ਗਿਆ। ਨਾ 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 ਡਾ ਦੂਗੀ ਇਹ, ਰਹਿਣ ਦੇ ਤੂੰ, ਇਹ ਤੇ ਇਹ ਤੋਂ ਉੱਡ ਜਾਣਾ। ਰਬੜ ਲਿਆਈ, ਲਿਆਓ ਫਿਰ, ਉੱਡ ਜਾਣਾ ਨਹੀਂ ਤਾਂ। ਇਹਦੇ ਇੱਕ ਦਿਨ ਵਾਸਤੇ ਇੱਕ ਸਾਈਡ ਤੇ ਰਬੜ ਪਾਵਾਂਗੇ ਕਿਉਂਕਿ ਡੈਡੀ ਤੋਂ ਉੱਡ ਜਾਣਾ ਇਹਨੇ। ਹਾਂ, ਸੋਹਣੇ ਰੰਗ ਇਹ ਰੰਗ ਲਾਇਆ ਕਿਸੇ ਨੇ ਇਹਦੇ, ਹਨਾ। ਠੀਕ ਆ, ਫਿਰ ਇੱਕ ਦਿਨ ਵਾਸਤੇ ਹੀ ਗਿੱਜ ਜੂਗਾ ਤੇ ਫਿਰ ਆਪਾਂ ਇਹਦੀ ਰਬੜ ਲਾ ਦਾਂਗੇ ਇੱਕ ਸਾਈਡ ਤੋਂ। ਹਾਂ ਠੀਕ ਹੈ ਐਸ਼,
ਆਹਾ ਆਪਦੀਆਂ ਕਿਤਾਬਾਂ।
ਠੰਡਾ ਰਹੀਂ, ਇਹਨੂੰ ਕਹਿ ਠੰਡਾ ਰਹੀਂ, ਮਗਰ ਲੜਿਓ ਨਾ। ਹੈ
ਨਾ ਨਾ, ਸਾਨੂੰ ਕਿਹੜਾ ਹਟਾਉਣਾ ਕਿਸੇ ਨੇ, ਲੜਦੇ ਨੂੰ ਲੜੀ ਜਾ।
ਛਡਾਉਣ ਵਾਲਾ ਕੋਈ ਨਹੀਂ ਕਰੇ ਹੈਗਾ ਤੁਹਾਨੂੰ ਅੱਜ।
ਨਾ ਨਾ ਨਾ, ਕੋਈ ਨੀ।
ਹੁਣ ਨਹੀਂ ਲੜਨਾ, ਇਹ ਲੜ ਕੇ ਦਿਖਾਉਂਦੇ ਆਪਾਂ ਨੂੰ।
ਨੰਨੂ ਇਹਦਾ ਭੱਜ ਕੇ ਬਹਿ ਗਈ ਇੰਨੇ। ਹਾਂ, ਬਾਏ।
ਬਾਏ।
ਲੈ
ਦੋਸਤੋ, ਗਰਮੀ ਇੰਨੀ ਜ਼ਿਆਦੇ ਆ ਨਾ ਬਾਹਰ, ਤੇ ਗੱਡੀ ਵਿੱਚ ਬੈਠਿਆਂ ਨੂੰ ਵੀ ਪਤਾ ਲੱਗਦਾ ਕਿ ਬਾਹਰ ਇੰਨੀ ਜ਼ਿਆਦਾ ਗਰਮੀ ਆ। ਤੇ ਗੱਡੀ ਛਿਆਲੀ ਡਿਗਰੀ ਟੈਂਪਰੇਚਰ ਦਿਖਾ ਰਹੀ ਆ ਆਊਟਸਾਈਡ ਦਾ, ਹੁਣ ਪੰਤਾਲੀ ਹੋ ਗਿਆ। ਸ਼ਾਇਦ ਗੱਡੀ ਚੱਲਣਾ ਥੋੜੀ ਸੈਂਸਰ ਨੂੰ ਹਵਾ ਲੱਗੀ ਹੋਣੀ ਆ, ਤਾਂ ਇੱਕ ਡਿਗਰੀ ਦਾ ਇੱਧਰ ਉੱਧਰ ਹੋ ਗਿਆ। ਕਿਵੇਂ ਐ ਓਏ?
ਹਾਂ, ਕਿਵੇਂ ਟਕ ਟਕ ਕਰੀ ਇਹਦੀ ਲਾਈਫ ਤੇਰੀ ਹੈਂ? ਬਹੁਤ ਜ਼ਿਆਦਾ ਗਰਮੀ ਹੈ ਨਾ, ਗੱਡੀ ਵਿੱਚ ਵੀ ਬੈਠੇ ਨੂੰ ਫੀਲ ਹੁੰਦਾ, ਨਾਲ ਏਸੀ ਚੱਲਦਾ, ਇਹ ਬਹੁਤ ਗਰਮੀ ਆ। ਸ਼ੀਸ਼ਿਆਂ ਵਿੱਚ ਇਦਾਂ ਸੇਕ ਅੰਦਰ ਪਤਾ ਲੱਗਦਾ।
ਨਹੀਂ ਹੋਈ ਗੱਲ ਹੈ। ਹੈਲੋ।
ਨਿੱਕਾ ਕਾਕਾ ਏ।
ਆ ਨਿੱਕਾ ਕਾਕਾ ਬੈਠਾ। ਅਰੇ ਅਰੇ ਅਰੇ, ਹੈਲੋ।
ਚੰਗਾ ਆ ਗਏ ਸੀ,
ਕਿੰਨਾ ਕੋਈ ਤਾਂ ਕਰ ਕੀ ਖਾਣਾ, ਕੀ ਖਾਣਾ ਅੱਜ ਮਮਾ?
ਮੰਗਾ ਲਿਓ ਪੀਜ਼ਾ ਪੂਜਾ, ਖਾ ਲਾਂਗੇ ਸਿੰਪਲ ਰੋਟੀ ਕੋਈ। ਠੀਕ ਹੈ, ਚੱਲ ਫਿਰ ਆਪਾਂ ਚੱਲਦੇ ਆਂ ਬਾਅਦ ਚ। ਐਸ਼ ਹੁਣੀ ਗਈਆਂ ਪਹਿਲਾਂ, ਮੰਮੀ ਹੁਣੇ ਲੰਘਣਾ ਸੀ, ਐਸ਼ ਚੱਲੀ ਥਾਰ ਤੇ। ਅਸੀਂ ਮੋਗੇ ਕੰਮ ਕਰਨੇ ਆ ਤੇ ਕੰਮ ਕਰਨ ਤੋਂ ਬਾਅਦ ਫਿਰ ਆਪਾਂ ਆਵਾਂਗੇ। ਠੀਕ ਹੈ,
ਪਤਾ ਕੀ ਕਹਿੰਦੇ ਹੋ? ਛੇਤੀ ਆ ਜਾਓ।
ਅਸੀਂ ਕੰਮ ਕਾਫੀ ਕਰਨੇ, ਕੰਮ ਕਰਕੇ ਆਉਣੇ ਸੀ ਤੇ ਪਹੁੰਚੋ। ਐਸ਼ ਬਾਏ।
ਐਸ ਨੂੰ ਤਾਂ ਚਾ ਚੜਿਆ ਕਰੇ, ਸਾਨੂੰ ਛੇਤੀ ਥਾਰ ਚ ਚੜਾਓ, ਸਾਨੂੰ ਦੂਜੀ ਗੱਡੀ ਚ ਪਾਓ।
ਓਕੇ। ਹਾਂਜੀ ਮਿੱਤਰੋ, ਐਸ਼ ਹੁਣਾਂ ਨੂੰ ਗੱਡੀ ਤੇ ਭੇਜਤਾ ਆਪਾਂ। ਗਰਮੀ ਬਹੁਤ ਜ਼ਿਆਦੇ ਆ ਤੇ
ਸੋ ਹੁਣ ਆਪਾਂ ਉੱਥੇ ਕੰਮ ਕਰਕੇ ਫਿਰ ਆਪਾਂ ਬਾਅਦ ਵਿੱਚ ਜਾਵਾਂਗੇ।
ਕਾਫੀ ਕੋਰੀਅਰ ਕਰਨੇ ਨੇ ਆਪਣੇ ਅੱਜ, ਤੇ ਕਿਉਂਕਿ ਮਨਪ੍ਰੀਤ ਨੇ ਪੰਦਰਾਂ ਦਿਨ ਚੱਲ ਜਾਣਾ ਤੇ ਮੈਨੂੰ ਪਤਾ ਨਹੀਂ ਲੱਗਣਾ ਇਕੱਲੇ ਨੂੰ ਮਗਰੋਂ ਵੀ ਕਿਹਦੇ ਸੂਟ ਆ। ਮੈਨੂੰ ਤਾਂ
ਹਜੇ ਤਾਂ ਇੱਕ ਦੋ ਕੋਰੀਅਰ ਰਹਿ ਗਏ, ਉਹ ਮੈਂ ਇਹਨਾਂ ਨੂੰ ਸਮਝਾ ਕੇ ਆਈ ਆ ਵਿਆਹ 'ਚ ਜੇ,
ਪਰ ਮੇਰੇ ਸਮਝ ਨਹੀਂ ਆਇਆ, ਮੇਰੇ ਵੱਲੇ ਨਹੀਂ ਪਈ ਕੋਈ ਗੱਲ ਲੰਘ ਇੱਥੋਂ ਦੀ।
ਫਿਰ ਮੈਂ ਕੁਝ ਨਹੀਂ ਕਰ ਸਕਦੀ ਇਹਦੇ 'ਚ।
ਬਹੁਤ ਤਿੱਖੀ ਧੁੱਪ ਆ, ਬਹੁਤ ਜ਼ਿਆਦਾ ਤਿੱਖੀ ਧੁੱਪ ਆ, ਗੱਡੀ ਦੇ ਵਿੱਚ ਬੈਠਿਆਂ ਤੋਂ ਹੀ ਪਤਾ ਲੱਗਦਾ। ਤੇ ਗੱਡੀ ਵੀ ਦੱਸ ਰਹੀ ਹੈ ਕਿ ਟੈਂਪਰੇਚਰ ਬਾਹਰ ਵੀ ਬਾਹਰ ਨਾ ਨਿਕਲਿਓ, ਵਿੱਚ ਹੀ ਬੈਠੇ ਰਹੋ।
ਹਮ
ਗੱਡੀ ਦਾ ਟੈਂਪਰੇਚਰ ਜਿਹੜਾ ਆਊਟਸਾਈਡ ਦਿਖਾ ਰਹੀ ਆ ਪੰਤਾਲੀ ਡਿਗਰੀ ਟੈਂਪਰੇਚਰ ਹੋਇਆ ਪਿਆ, ਪਹਿਲਾਂ ਛਿਆਲੀ ਸੀ, ਹੁਣ ਪੰਤਾਲੀ ਸ਼ੋਅ ਕਰ ਰਿਹਾ ਤੇ ਬਹੁਤ ਜ਼ਿਆਦਾ ਗਰਮੀ ਆ। ਅਸੀਂ ਕਿਹਾ ਅਸੀਂ ਤਾਂ ਹੁਣ ਗਰਮੀ ਵਿੱਚ ਤਾਂ ਤੁਰੇ ਫਿਰੇ ਕਰਨਾ ਹੀ ਕਰਨਾ, ਤੇ ਹੁਣ ਇਹਨਾਂ ਜਵਾਕਾਂ ਨੂੰ ਤਾਂ ਭੇਜ ਗਏ। ਮੰਮਾ ਹੁਣ ਇੱਧਰ ਦੀ ਲੰਘੇ ਸੀਗੇ, ਉਹਨਾਂ ਦੇ ਨਾਲ ਥਾਰ 'ਚ ਬਿਠਾ ਦੇ ਬੱਚੇ। ਅਸੀਂ ਜਾਵਾਂਗੇ ਸ਼ਾਮ ਨੂੰ, ਠੀਕ ਆ। ਸ਼ਾਮ ਤੱਕ ਘਰ ਵਾਲੀ ਨੂੰ ਜਾਣੀ ਕਿ ਹੋਰ ਝੱਲਣਾ ਪੈਣਾ ਅੱਜ,
ਹਮ ਚਲੋ ਚਲੋ, ਇੱਕ ਦਿਨ ਚਲੋ ਬਸ, ਹਨਾ, ਫਿਰ ਪੰਦਰਾਂ ਦਿਨ ਰੈਸਟ ਕਰਿਓ ਹਨਾ।
ਹਨਾ? ਬਹੁਤ ਜ਼ਿਆਦਾ ਗਰਮੀ ਆ। ਹੂੰ ਪੰਦਰਾਂ ਦਿਨ ਆਰਾਮ, ਹੁਣ ਸ਼ਾਮ ਤੱਕ ਇਹਨੇ ਪੰਦਰਾਂ ਦਿਨਾਂ ਵਾਲਾ ਜ਼ੋਰ ਮੇਰਾ ਅੱਜ ਹੀ ਲਵਾ ਦੇਣਾ ਇੱਥੇ। ਇੱਧਰ ਜਾ ਉੱਧਰ ਜਾ, ਕੰਮ ਅੱਜ ਕਾਫੀ ਆ, ਆ ਸਾਰੇ ਕਰਨੇ ਸ਼ਹਿਰ ਦੇ ਵਿੱਚ।
ਦੋ ਵੱਜ ਗਏ ਆ ਤੇ ਆਪਾਂ ਕੰਮ ਬਹੁਤ ਕਰਨੇ ਆ, ਪਰ ਆਪਾਂ ਫਾਸਟ ਫਾਸਟ ਕਰ ਲਾਂਗੇ, ਹੋ ਜਾਣੇ ਆ, ਟੈਨਸ਼ਨ ਨਾ ਲਓ।
ਆਪਾਂ ਰਾਤ ਤੱਕ ਹੀ ਪਹੁੰਚਾਂਗੇ ਬਸ ਫਿਰ ਖਿੱਚੀ। ਹੁਣ ਅੱਜ ਬਹੁਤ ਛੇਤੀ ਕੰਮ ਕਰੂ, ਇਹ ਵੀ ਵੇਖ ਲਓ ਤੁਸੀਂ, ਕਿਉਂਕਿ ਅੱਜ ਪਿੰਡ ਜਾਣਾ ਉਹਨਾਂ ਨੇ।
ਹਮ ਅੱਜ ਤਾਂ ਫਟਾਫਟ ਮੈਂ ਪਹਿਲੇ ਹੀ ਕਿੰਨੇ ਕੰਮ ਨਿਬੇੜ ਕੇ ਆਈ ਆ ਘਰੇ।
ਹਾਂ, ਅੱਜ ਪੇਕੇ ਜਾਣ ਦਾ ਚਾਅ ਨਾ ਇਹਨੇ, ਵੇਖੀ ਛੇਤੀ ਕੰਮ ਕਰਨੀ ਸੀ ਕਰਦੀ ਏ। ਠੀਕ ਆ।
ਗੱਡੀ ਦਾ ਟੈਂਪਰੇਚਰ ਚੈੱਕ ਕਰੋ ਬਾਈ ਜੀ, ਕਿੰਨਾ ਦਿਖਾ ਰਿਹਾ ਬਾਹਰ। ਇਕਵੰਜਾ ਡਿਗਰੀ ਸੈਲਸੀਅਸ ਤਾਪਮਾਨ ਆ ਇਸ ਟਾਈਮ। ਦੇਖੋ ਇੱਥੇ ਪੰਜਾਹ ਇਕਵੰਜਾ ਟੈਂਪਰੇਚਰ ਦੇਖੋ ਕਿੰਨਾ ਗੱਡੀ ਦਾ ਹਾਈ ਆ ਇਹ, ਜਿਹੜਾ ਮਤਲਬ ਕਿ ਜਿਹੜਾ ਮੋਗੇ ਦੇ ਵਿੱਚ ਬਾਹਰ ਬਾਹਰਲੀ ਸਾਈਡ ਗੱਡੀ ਟੈਂਪਰੇਚਰ ਦਿਖਾ ਰਹੀ ਹੈ ਨਾ, ਇਕਵੰਜਾ ਡਿਗਰੀ ਸੈਲਸੀਅਸ ਹੋਇਆ ਪਿਆ। ਤੇ ਬਚੋ ਬਾਈ, ਗਰਮੀ ਬਹੁਤ ਜ਼ਿਆਦੇ ਆ।
ਜ਼ਿਆਦਾ ਨਹੀਂ ਦੱਸ ਰਹੀ ਹੈ।
ਹਾਂ, ਇਕਵੰਜਾ ਡਿਗਰੀ ਹੈਗਾ ਦਿਖਾ ਰਹੀ ਹੈ ਇਸ ਟਾਈਮ। ਅਲੱਗ-ਅਲੱਗ ਏਰੀਏ ਦੇ ਵਿੱਚ ਹੁੰਦਾ, ਕਿਤੇ ਘੱਟ ਹੋ ਜਾਂਦਾ, ਕਿਤੇ ਵੱਧ ਹੁੰਦਾ, ਪਰ ਇੱਥੇ ਮੋਗੇ ਦੇ ਵਿੱਚ ਟੈਂਪਰੇਚਰ ਇਕਵੰਜਾ ਡਿਗਰੀ ਸੈਲਸੀਅਸ ਹੋ ਗਿਆ।
ਇੱਥੇ ਟ੍ਰੈਫਿਕ ਜ਼ਿਆਦਾ ਹੈ ਨਾ।
ਹੂੰ ਨਹੀਂ, ਜੋ ਇਹ ਸੈਂਸਰ ਫੀਲ ਕਰਦੇ ਗੱਡੀ ਦੇ, ਉਹ ਇਹ ਦੱਸਦੀ ਹੈ ਕਿ ਬਾਹਰਲਾ ਟੈਂਪਰੇਚਰ ਇਸ ਟਾਈਮ ਇੰਨਾ ਇਕਵੰਜਾ ਡਿਗਰੀ ਟੈਂਪਰੇਚਰ ਆ ਇੱਥੇ। ਜਦੋਂ ਅਸੀਂ ਸਿਆਲਾਂ 'ਚ ਪ੍ਰੋਗਰਾਮ ਕਰਦੇ ਹੁੰਨੇ ਆ, ਉਦੋਂ ਇੱਥੇ ਤਿੰਨ ਡਿਗਰੀ ਦਿਖਾ ਰਿਹਾ ਹੁੰਦਾ, ਇੰਨੀ ਜ਼ਿਆਦਾ ਹੁੰਦੀ। ਉਦੋਂ ਗੱਡੀ ਇਹ ਵਾਰਨਿੰਗ ਦੇ ਰਹੀ ਹੁੰਦੀ ਹੈ ਕਿ ਬਹੁਤ ਜ਼ਿਆਦਾ ਠੰਡ ਆ ਵੀ ਧਿਆਨ ਰੱਖੋ ਆਪਦਾ। ਤੇ ਹੁਣ ਇਹ ਕਹਿ ਰਹੀ ਹੈ ਕਿ ਗਰਮੀ ਬਹੁਤ ਜ਼ਿਆਦਾ ਆ। ਲਓ, ਇਹ ਬਾਜ਼ਾਰ ਵੀ ਜਮਾਂ ਖਾਲੀ ਹੋਇਆ ਪਿਆ, ਸਾਰੇ ਲੋਕ ਘਰਾਂ 'ਚ ਵੜੇ ਹੋਏ ਆ। ਦੁਪਹਿਰ ਦੇ ਵੱਜੇ ਵੀ ਦੋ ਵਜੇ ਆ ਨਾ, ਤੇ ਦੋ ਵਜੇ ਦਾ ਤੁਹਾਨੂੰ ਪਤਾ ਕਿ ਫਿਰ ਕੰਮ ਹਾਈ ਤੇ ਹੁੰਦਾ ਸਿਸਟਮ ਪੂਰਾ, ਐਨ ਗਰਮੀ ਆ। ਆਜੋ ਫਿਰ ਆਪਾਂ ਕਰ ਲਈਏ ਕੰਮ ਤੇ ਫਿਰ ਠੰਡੇ ਠੰਡੇ ਨਿਕਲ ਗਏ ਪਿੰਡ ਨੂੰ, ਫਿਰ ਚੱਲਾਂਗੇ ਚੀਦੇ ਸਹੁਰਿਆਂ ਦੀ ਧਰਤੀ ਤੇ। ਪਿੰਡ ਜਾਣ ਤੋਂ ਪਹਿਲਾਂ ਕੁਲਚੇ ਕਾਲਚੇ ਖਵਾਤੇ ਆ ਇਹਨੂੰ, ਠੀਕ ਆ ਨਾ? ਫਿਰ ਆਏ ਨਾ ਆਏ ਨਾ ਕਹੋਗੇ ਭੁੱਖੀ ਤੇ ਹੀ ਛੱਡ ਆਇਆ ਉੱਥੇ, ਠੀਕ ਆ? ਰਜਾ ਕੇ ਭੇਜ ਭੇਜ ਛੱਡਣੇ।
ਆਪ ਪਹਿਲਾਂ ਹੀ ਖਾ ਲਏ, ਮੇਰਾ ਨਾਮ ਹੀ ਨਹੀਂ ਲਿਆ।
ਤੇ ਜ਼ੀਰਾ ਮੈਂ ਲਿਆਂਦਾ, ਪੈਕ ਕਰਵਾਏ, ਹੁਣ ਖਾਧਾ ਤਾਂ ਹੈ, ਅੱਧਾ ਵਿੱਚ ਹੀ ਛੱਡਤਾ, ਹੁਣ ਖਾ ਲੈਣਾ ਹੀ ਪੂਰਾ।
ਖਾਧਾ ਨੀ ਜਾਂਦਾ।
ਹੂੰ ਚਾਰ ਵੱਜ ਗਏ ਆ। ਲੈ ਆਹ ਬੋਤਲ, ਆਹ ਬੋਤਲ ਜਿਹੜੀ ਆਹ ਬੋਤਲ ਆ ਨਾ, ਕਿੰਨੇ ਦੀ ਹੋਊਗੀ ਤੁਹਾਡੇ ਹਿਸਾਬ ਨਾਲ? ਹੈ ਕਿੰਨੇ ਪੈਸੇ ਲਾ ਕੇ?
ਹਮ
ਪੰਤਾਲੀ ਸੌ ਰੁਪਏ ਦੀ ਬੋਤਲ ਆ ਆਹ ਇਕੱਲੀ। ਇਹਦੇ ਵਿੱਚ ਪਤਾ ਨਹੀਂ ਕੀ ਮਣਕੇ ਜੇ ਖੜਕਦੇ ਆ, ਪਤਾ ਨਹੀਂ ਕੀ ਮਿਨਰਲ ਹੁੰਦੇ, ਪਤਾ ਨਹੀਂ ਕੀ ਹੁੰਦੇ ਆ, ਪਤਾ ਨਹੀਂ ਇਹੀ ਹਨ। ਐਨਰਜੀ, ਐਨਰਜੀ ਪਾਣੀ ਵੀ ਐਨਰਜੀ ਦਿੰਦਾ, ਐਨਰਜੀ ਤਾਂ ਹੁੰਦੀ ਆ ਹਨਾ, ਵੀ ਸੀ ਐਨ ਦੀ ਆ, ਠੀਕ ਆ। ਚੱਲ ਫਿਰ ਦਵਾ ਦਾ ਕਰਿਆ ਚੱਲੀਏ।
ਹਮ
ਹੂੰ ਪਤਾ ਨਹੀਂ ਵਿੱਚ ਨਾ ਵੱਟੀਆਂ ਜਿਹੀਆਂ ਤੇ ਬਰੀਕ ਬਰੀਕ ਜਿਹੀਆਂ, ਪਤਾ ਨਹੀਂ ਕੀ ਚੀਜ਼ ਆ। ਤੇ ਜਦੋਂ ਚ ਪਾਣੀ ਪਾ ਕੇ ਪੀਂਦੇ ਆ ਨਾ, ਜੇ ਚ ਪਾਣੀ ਪਾ ਕੇ ਪੀਂਦੇ ਆ, ਉਹ ਜਿਹੜੇ ਕਹਿੰਦੇ ਆ ਕਿ ਜਿਹੜੇ ਆਪਣੀ ਬੋਡੀ ਨੂੰ ਪੂਰੇ ਤੱਤ ਚਾਹੀਦੇ ਉਹ ਪੂਰੇ ਹੁੰਦੇ ਆ।
ਸੀਕ੍ਰੇਟ ਆ।
ਸੋ ਕਈ ਕਹਿੰਦੇ ਆ ਬਾਈ ਮਨਵੇਤ ਕੀ ਲਾਉਂਦੀ ਆ ਫੇਸ ਤੇ, ਸੋ ਸਭ ਤੋਂ ਪਹਿਲਾਂ ਇਹ ਵਾਲਾ ਪਾਣੀ ਪੀਂਦੀ ਆ ਇਹ।
ਤੁਸੀਂ ਬਹੁਤ ਖਰਾਬ ਹੋ।
ਭਾਜਾ ਭਾਜਾ ਗਰਮੀ ਚ ਮੈਂ ਤਾਂ ਬੈਠਾ ਵਿੱਚ ਹੀ।
ਤੁਸੀਂ ਬੈਠੋ, ਫਿਰ ਮੈਂ ਕੰਮ ਕਰਿਆ।
ਆ ਜਾ ਛੇਤੀ ਫਿਰ ਚੱਲੀਏ।
ਬਾਏ।
ਲਓ ਬਈ, ਪਹੁੰਚ ਗਏ ਆ ਚੀਦੇ। ਆ ਚੀਦੇ ਵੜਨ ਸਾਰ ਆਹ ਜਗ੍ਹਾ ਬੜੀ ਘੈਂਟ ਲੱਗਦੀ ਹੈ। ਇਹ ਅੰਗਰੇਜ਼ਾਂ ਵੇਲੇ ਦੇ ਬਿਲਡਿੰਗਾਂ ਮਨਪ੍ਰੀਤ ਨਾ, ਇਹ ਉਹੀ ਹੈ ਨਾ?
ਹਾਂਜੀ।
ਦੇਖੋ ਕਿੰਨੀ ਘੈਂਟ ਲੱਗਦੀ ਚੀਜ਼ ਹੈ ਨਾ। ਵਿੱਚ ਫਸਲ ਬੀਜੀ ਪਈ ਆ, ਪਰ ਇਹ ਚੀਜ਼ ਜਿਹੜੀ ਹੈਗੀ ਨਾ ਬੜੀ ਘੈਂਟ ਲੱਗਦੀ ਹੈ। ਮੈਂ ਜਦੋਂ ਇੱਥੋਂ ਪਿੰਡ ਦੇ ਵਿੱਚ ਐਂਟਰੀ ਕਰੀਦੀ ਆ, ਐਂਟਰੀ ਕਰਨ ਸਾਰ ਹੀ ਇਹ ਜਗ੍ਹਾ ਆਉਂਦੀ ਆ। ਹਰੇ ਬਾਈ ਤਾਂ ਸਹੁਰਿਆਂ ਦੇ ਪਿੰਡ 'ਚ ਵੜੀ ਆ, ਜਾਵਣਾ ਜੂਣਾ ਲਾ ਕੇ ਰੱਖੀਆਂ ਆ। ਦੇਖੋ ਕਿੰਨੀਆਂ ਘੈਂਟ ਲੱਗਦੀਆਂ ਨੇ। ਆਪਾਂ ਪਹੁੰਚ ਗਏ ਆ ਟਿਕਾਣੇ ਤੇ ਖੱਜਲ ਖੁਆਰ ਹੋਣ ਤੋਂ ਬਾਅਦ। ਟੈਂਪਰੇਚਰ ਵੀ ਥੋੜਾ ਲੋ ਹੋ ਗਿਆ, ਹੁਣ ਇਕਤਾਲੀ ਡਿਗਰੀ ਤੇ ਆ ਗਿਆ ਤੇ ਦੁਪਹਿਰੇ ਦਾ ਬਾਹਲਾ ਚੜ ਗਿਆ ਸੀ। ਆ ਗਿਆ ਪਿੰਡ ਚੀਦਾ। ਦੇਖੋ ਪਿੰਡ 'ਚ ਵੜਨ ਸਾਰ ਪਹਿਲਾਂ ਲੱਗਦਾ ਬੋਹੜ ਐਡਾ ਵੱਡਾ ਮੱਥੇ, ਤੇ ਫਿਰ ਬੋਹੜ ਥੱਲੇ ਬੈਠੇ ਲੱਗਦੇ ਆ ਬਾਬੇ ਮੱਥੇ। ਦੇਖੋ ਹਰੇ ਬਾਈ ਕਿੰਨੀ ਸੋਹਣੀ ਲੱਗਦੀ ਹੈ ਨਾ। ਆਂਟੀ ਵੀ ਟੱਕਰੀ ਹੈ, ਭਰੀ ਬਾਲਟੀ ਲਈ ਜਾਂਦੀ ਹੈ ਨਾ, ਖਾਲੀ ਬਾਲਟੀ ਮਾੜੀ ਗਿਣੀ ਜਾਂਦੀ ਨਾ। ਹੈ ਓਏ,
ਪਤਾ ਨਹੀਂ।
ਭਰੀ ਬਾਲਟੀ ਨਹੀਂ ਮੱਥੇ ਲੱਗੀ ਹੋਈ ਆਂਟੀ ਅੱਜ।
ਟੱਕਰੀ ਦਾ ਸੁਣਿਆ ਸੀ, ਬਾਲਟੀ ਦਾ ਨਹੀਂ ਮੈਨੂੰ ਪਤਾ।
ਅੱਛਾ, ਨਹੀਂ ਖਾਲੀ ਭਾਂਡਾ ਭਰਿਆ ਭਾਂਡੇ ਦਾ ਕਰਦੇ ਆ ਵਿਚਾਰ। ਆ ਇਹ ਬਹਿਣ ਦਾ ਤਰੀਕਾ ਦੇਖੋ, ਚੌਂਕੜੀ ਮਾਰ ਕੇ। ਨਜ਼ਾਰੇ ਆ। ਇਹ ਗੱਲ ਘਰ ਆ, ਇਹਨੂੰ ਲਾਇਆ ਗੱਡੀ ਚਲਾਉਣਾ। ਚਲਾ ਗਿਆ ਮਾੜੀ ਜੀ?
ਮੈਂ ਤਾਂ ਚਾਹੁੰਦੀ ਹਾਂ ਮੈਂ ਸਿੱਖ ਲਾਂ।
ਸਿੱਖ ਲਾ, ਮੈਂ ਤਾਂ ਕਹਿੰਦਾ ਸਿੱਖਣੇ ਤਾਂ ਵਧੀਆ ਨਜ਼ਾਰਾ।
ਵਧੀਆ, ਮੈਂ ਕੱਲੀ ਆ ਜਾ।
ਹੋਰ ਲਓ ਬਈ, ਆ ਗਿਆ ਘਰ, ਆ ਗਏ ਜੰਗਲਾਂ 'ਚ। ਐ ਓਏ, ਲੈ ਉਹ ਆ ਗਿਆ ਆਪਣਾ ਸਾਹਮਣੇ ਘਰ। ਅਸੀਂ ਸ਼ਾਰਟਕਟ ਆਏ ਆ ਇੱਧਰ ਦੀ ਤੇ ਉੱਧਰ ਦੀ ਤਾਂ ਇੰਟਰਲੌਕ ਵਗੈਰਾ ਲੱਗੀ ਹੋਈ ਆ। ਆਹ ਬੜਾ ਸ਼ਾਰਟਕਟ ਪੈਂਦਾ ਇਥੋਂ ਘਰ ਆਪਾਂ ਨੂੰ। ਤੇ ਉਹ ਸਾਹਮਣੇ ਆ ਗਿਆ ਮਨਪ੍ਰੀਤ ਦਾ ਪੇਕਿਆਂ ਵਾਲਾ ਘਰ। ਹੂੰ ਗੇਟ ਗੂਟ ਖੁੱਲੇ ਪਏ ਆ ਵੈਸੇ, ਨੂੰ ਪਤਾ ਵੀ ਭਰਾ ਉਹਨੂੰ ਪਤਾ ਪ੍ਰਾਹੁਣੇ ਨੇ ਆਉਣਾ ਵੀ ਹੁਣ ਹਨਾ।
ਮੈਂ ਪਹਿਲਾਂ ਹੀ ਫੋਨ ਕਰਦਾ ਸੀ ਗੇਟ।
ਪਹਿਲੇ ਉਹਨਾਂ ਨੇ ਗੇਟ ਗੂਟ ਸਾਰੇ ਖੋਲ ਕੇ ਰੱਖੇ ਹੋਏ ਆ। ਇਹ ਆ ਚੱਕ ਖੁੱਲਿਆ ਹੋਇਆ ਗੇਟ, ਥਾਰ ਆਪਣੀ ਖੜੀ ਅੱਗੇ ਹੋਈ। ਹਾਂ ਚੱਲ ਕੋਈ। ਹੂੰ ਲਓ ਵੀ ਬਾਲ ਬੱਚਾ ਲੱਗਾ ਹੋਇਆ ਖੇਡਣ ਤੇ ਸ਼ਾਮ ਦਾ ਵਿਊ ਆ। ਹਾਂਜੀ,
ਹਾਂਜੀ।
ਹੂੰ ਪਹੁੰਚ ਗਏ ਟਿਕਾਣੇ ਤੇ।
ਹੋਰ ਪਹੁੰਚ ਗਏ, ਟਾਈਮ ਨਾਲ ਹੀ ਪਹੁੰਚ ਗਏ।
ਠੀਕ ਆ ਠੀਕ ਆ, ਤੇਈ ਸਾਲ ਇੱਥੇ ਹੀ ਕੱਟੇ ਆ ਨਾ। ਠੀਕ ਆ। ਆ ਇੱਕ ਨਾ ਇੱਥੇ ਇਹ ਚੀਜ਼ ਬਹੁਤ ਘੈਂਟ ਲੱਗੀ ਆ। ਇੱਥੇ ਘੁੱਗੀ ਨੇ ਇੱਥੇ ਆਲਣਾ ਕਿਤੇ ਹਰ ਵਾਰੀ ਪਾਉਂਦੀ ਆ। ਘੁੱਗੀ ਨੇ ਇੱਥੇ ਆਲਣਾ ਪਾਇਆ ਹੋਇਆ ਬਾਰੀ 'ਚ, ਦੇਖਿਆ? ਵਧੀਆ ਨਾ। ਕਿਸ ਦਾ ਘੁੱਗੀ ਨੇ ਵੀ ਆਪਦੀ ਬਣਾ ਕੇ ਰੱਖੀ ਹੋਈ ਆ ਦੂਜੀ। ਘੁੱਗੀ ਨੇ ਵੀ ਕੋਠੀ ਪਾ ਲਈ ਆਪਣੀ ਕੋਠੀ ਦੇ ਵਿੱਚ, ਹੈਨਾ? ਆਹ ਵੇਲ ਆਪਣੀ ਵੀ ਲਾਉਣੀ ਆ, ਬਹੁਤ ਘੈਂਟ ਲੱਗਦੀ ਹੈ ਨਾ।
ਤੇ ਹੁਣ ਐਡਜਸਟ ਕਰ ਲਿਓ ਥੋੜੇ ਜਿਹੇ ਦਿਨ, ਤੇ ਮਨਪ੍ਰੀਤ ਨੇ ਇੱਥੇ ਲਾਉਣੇ ਆ ਪੰਦਰਾਂ ਕੁ ਦਿਨ, ਫਿਰ ਵਲੌਗ ਮੈਂ ਬਣਾਉਂਗਾ ਜਦੋਂ ਮਨਪ੍ਰੀਤ ਆ ਗਈ, ਤੇ ਫਿਰ ਆਪਾਂ ਐਪੀਸੋਡ ਬਣਾਉਣੇ ਸ਼ੁਰੂ ਕਰਨੇ ਆ ਉਦੋਂ, ਠੀਕ ਆ।
ਹਮ ਉਦੋਂ ਦੇਖਾਂਗੇ ਕਿੰਨੇ ਕੁ ਰੰਗ ਭਾਗ ਲੱਗਦੇ ਆ।
ਉਦੋਂ ਦੇਖਾਂਗੇ ਕੀ ਬਣਦਾ, ਵਿੱਚ ਗਲਤੀਆਂ ਵੀ ਹੋਣਗੀਆਂ, ਸਹੀ ਵੀ ਹੋਊਗਾ। ਆਪਾਂ ਤੁਹਾਡੇ ਲਈ ਨਾ ਜਿਹੜੇ ਜਿਹੜੇ ਤਾਂ ਅਸੀਂ ਪ੍ਰੋਪਰ ਅਸੀਂ ਆਪਦੀ ਵਧੀਆ ਬਣਾਇਆ ਕਰਾਂਗੇ, ਉਹ ਤਾਂ ਤੁਹਾਡੇ ਲਈ ਲੈ ਕੇ ਆਵਾਂਗੇ ਆਵਾਂਗੇ ਬਟ ਜਿਹੜੇ
ਜੇ ਸਾਡੇ ਤੋਂ ਉਦਾਂ ਦੀ ਕੋਈ ਬਣ ਗਈ, ਫਿਰ ਉਹ ਨਹੀਂ ਸ਼ੋਅ ਕਰਦੇ।
ਜੇ ਵਿੱਚੋਂ ਕੁਛ ਜਿਹੜਾ ਜਿਹੜਾ ਮਿਸਟੇਕ ਵੀ ਕੋਈ ਕਰਿਆ ਕਰੂ ਡਾਇਲੋਗ ਦੇ ਵਿੱਚ, ਉਹ ਵੀ ਆਪਾਂ ਪਾਇਆ ਕਰਾਂਗੇ ਬਣਾ ਕੇ, ਠੀਕ ਆ, ਕਿਹਨੇ ਕਿੱਥੇ ਗਲਤੀ ਕੀਤੀ ਉਹ ਬਾਅਦ ਚ ਪਾਇਆ ਕਰਾਂਗੇ ਕੀ ਹੈ।
ਹਮ ਬਾਅਦ ਦੇ ਵਿੱਚ ਜਿਹੜੇ ਹਾਈਲਾਈਟਸ ਜੇ ਬਾਅਦ ਚ ਨਹੀਂ ਦਿੰਦੇ ਵੀ ਕਿੱਥੋਂ ਕੀ ਕਿੱਦਾਂ ਹੋਇਆ।
ਹਾਂ, ਐਂਡ ਦੇ ਵਿੱਚ ਉਸ ਉਸ ਜਿਹੜੀ ਵੀਡੀਓ ਦੇ ਐਂਡ ਦੇ ਵਿੱਚ ਬਣਾਵਾਂਗੇ। ਕਿਵੇਂ ਆ? ਹਾਂ ਠੀਕ ਆ ਫਿਰ, ਚਲੋ ਫਿਰ ਅੱਜ ਵਾਲਾ ਵਲੌਗ ਦੀ ਕਰਿਓ ਹਾਜ਼ਰੀ ਪ੍ਰਵਾਨ ਇੰਨੀ ਕੁ, ਤੇ ਕੱਲ ਫਿਰ ਅਗਲੇ ਵਲੌਗ 'ਚ ਮਿਲਦੇ ਹਾਂ। ਤੜਕੇ ਮੈਂ ਜਾਊਂਗਾ, ਅੱਜ ਤਾਂ ਇੱਥੇ ਹੀ ਆ, ਤੇ ਤੜਕੇ ਆਪਣੇ ਮਿਸਤਰੀ ਵੀ ਆ ਜਾਣੇ ਪੱਥਰ ਵਾਲੇ, ਤੇ ਤੜਕੇ ਤੜਕੇ ਫਿਰ ਸਿੱਧਿਆਂ ਨਿਕਲ ਜਾਣਾ ਆਪਾਂ ਹਨੇਰੇ ਹਨੇਰੇ ਮਾਰ ਕੇ ਗੱਡੀ 'ਚ ਸੈਲਫ, ਸੁੱਤੇ ਹੀ ਛੱਡ ਜਾਣੇ ਆ ਇਹ।
ਠੀਕ ਹੈ, ਜਾਓ ਜਾਓ ਜਾਓ।
ਹੁਣੇ ਜਾਵਾਂ? ਉੱਤੋਂ ਉੱਤੋਂ ਕਹਿੰਦੀ ਆ। ਚਲੋ ਠੀਕ ਆ ਫਿਰ, ਹੈਂ।
ਤੁਸੀਂ ਵੀ ਉੱਤੋਂ ਉੱਤੋਂ ਹੀ ਕਹਿੰਦੇ ਆ।
ਮਿਲਦੇ ਆ ਫਿਰ ਕੱਲ ਅਗਲੇ ਵਲੌਗ 'ਚ। ਹਾਂ, ਤਦ ਤੱਕ ਲਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਹੜੇ first time ਦੇਖ ਰਹੇ ਆ, Subscribe ਕਰ ਦਿਓ, ਠੀਕ ਆ।
Bye bye.